ਮੁੰਡਾ ਸੰਧੂਆਂ ਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਦੇ ਵਲੌਗ 'ਚ ਆਪਾਂ ਜਾ ਰਹੇ ਹਾਂ ਫਿਰੋਜ਼ਪੁਰ ਟਰੈਕਟਰ ਮਾਰਚ ਤੇ। ਆਪਣੇ ਅੱਗੇ ਅਰਸ਼ ਤੇ ਉਦੋਂ ਅੱਗੇ ਚਾਚਾ ਜੌਨ ਤੇ ਗੁਰਮੁਖ, ਤੇ ਟਰੈਕਟਰ ਆਪਣਾ ਸਾਰਿਆਂ ਨਾਲੋਂ ਪਿੱਛੇ ਆ। ਆਪਾਂ ਛੋਟਾ ਲੈ ਕੇ ਆਂਦਾ ਦੋ ਸਿਲੰਡਰ, ਕਿਉਂਕਿ ਉਹ ਵੱਡਾ ਟਰੈਕਟਰ ਧੋ ਧੂ ਕੇ ਢਕਿਆ ਪਿਆ ਸੀ ਸਾਰਾ, ਤੇ ਕਰਕੇ ਆਪਾਂ ਇਹ ਲੈ ਆਂਦਾ। ਤੇ ਹੁਣ ਤੁਹਾਨੂੰ ਅੱਗੇ ਅੱਗੇ ਸਾਰਾ ਕੁਝ ਵਿਖਾਉਣੇ ਆ। ਅਰਸ਼ ਓਏ, ਓਏ ਅਰਸ਼। ਉਧਰੋਂ ਵੀ ਟਰੈਕਟਰ ਆਉਂਦੇ ਪਏ ਵਾਧੂ। ਆਹ ਅਰਜਨ ਆ ਗਿਆ ਜੇ। ਅਸਤਰ ਆ ਗਿਆ, ਅਸਤਰ।
ਅੱਜ ਤੋਂ ਅਗਾਂਹ ਟੁੱਟੀ ਸੜਕ ਸਟਾਰਟ ਹੋ ਗਈ। ਹੁਣ ਟਰੈਕਟਰ ਦੂਜੇ ਤੀਜੇ ਗੇਅਰ 'ਚ ਹੀ ਜਾਣਾ ਸਾਰੇ ਰਾਹ। ਇਸ ਤਰ੍ਹਾਂ ਹੀ ਬਸ ਜਿਵੇਂ ਜਾਂਦਾ ਸਾਰੇ। ਅਟਾਰੀ ਆਪਾਂ ਪਹੁੰਚ ਗਏ ਆ। ਸੜਕ ਬਣਦੀ ਪਈ, ਵਿੱਚ ਹੀ ਕੰਮ ਚੱਲਦਾ ਪਿਆ ਸੜਕ ਦਾ। ਤੇ ਟਰੈਕਟਰ ਆਪਾਂ ਇਕੱਠੇ ਰੱਖੇ ਤਿੰਨੇ। ਮਗਰ ਅਰਜਨ ਵੀ ਆ ਗਿਆ ਵਾ। ਹੁਣ ਹੌਲੀ ਹੌਲੀ ਟਰੈਕਟਰ ਤੁਰਦੇ ਪਏ। ਫਿਰੋਜ਼ਪੁਰ ਸ਼ਹਿਰ ਚ ਆ ਗਏ ਆ। ਟਰੈਕਟਰ ਲੈ ਕੇ ਸਾਰੇ ਪਹੁੰਚ ਗਏ। ਵੇਖੋ ਕਿੰਨੇ ਟਰੈਕਟਰ ਆ ਆਪਣਾ ਖੜਾ ਤੇ ਇਹਦੇ ਤੇ ਆਇਆ ਗੁਰਮਾ 3630 ਤੇ 855 ਅਰਸ਼ ਲੈ ਕੇ ਆਇਆ।
ਹਾਂਜੀ।
ਹਾਂਜੀ, ਧਰਨੇ ਤੇ ਆਏ ਆਂ।
ਧਰਨਾ ਨਹੀਂ ਵੀਰ।
ਮੋਰਚੇ ਤੇ।
ਮੋਰਚਾ ਵੀ ਨਹੀਂਗਾ।
ਕੀ ਹੈ ਫਿਰ?
ਟਰੈਕਟਰ ਮਾਰਚ।
ਹਾਂ।
ਟਰੈਕਟਰ ਮਾਰਚ ਤੇ ਆਏ ਆ।
ਕੋਠੀ ਲਈ ਘੇਰ।
ਧਰਨਾ ਹੀ ਇੱਕ ਹਿਸਾਬ ਦਾ ਲਾਇਆ ਵਾ।
ਕਾਫਲਾ ਬਹੁਤ ਜ਼ਿਆਦਾ ਜਿਹੜਾ ਜੁੜ ਗਿਆ ਹੈ।
ਹਾਂਜੀ, ਤੁਸੀਂ ਟਰੈਕਟਰਾਂ ਦੇ ਡੈਕ ਸੁਣ ਨਹੀਂ ਸਕਦੇ।
ਉਹ ਤਾਂ ਫੌਜੀ ਘੇਰ ਲਿਆ ਆਪਾਂ, ਕੋਠੀ ਤਾਂ ਮੈਨੂੰ ਦਿਖਦੀ ਨਹੀਂ।
ਗਾਂਹ ਜਾ, ਵੀਡੀਓ ਬਣਾਉਣੀ, ਜਾਉਣੇ ਨਾ ਜਾ।
ਵਧੀਆ ਵਧੀਆ ਬਸ।
ਐਵੇਂ ਤਾਂ ਬਣਿਆ ਹੋਵੇ।
ਇਹ ਖਲੋਤਾ ਵੀ ਹਿੱਲੀ ਜਾਂਦਾ। ਆ ਜਾ।
ਤੁਹਾਡੇ ਨਾਲ ਵਾਅਦੇ ਕੀਤੇ ਕਿ ਜਿਹੜੀਆਂ ਤੁਹਾਡੀਆਂ 12 ਮੰਗਾਂ ਨੇ, ਇਹਨਾਂ ਨੂੰ ਲਾਗੂ ਕੀਤਾ ਜਾਵੇਗਾ, ਅਮਲੀ ਜਾਮਾ ਪਹਿਨਾਇਆ ਜਾਵੇਗਾ, ਪਰ ਉਹ ਮੋਦੀ ਸਰਕਾਰ ਥੁੱਕ ਕੇ ਚੱਟ ਗਈ। ਉਹਨੇ ਸਾਡੀ ਇੱਕ ਵੀ ਮੰਗ ਵੱਲ ਗੌਰ ਨਹੀਂ ਕੀਤਾ। ਸੋ ਭਰਾਓ, ਆਪਾਂ ਫੇਰ ਮੁਰਦਾਬਾਦ, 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 ਜਿੰਦਾਬਾਦ, ਜਿੰਦਾਬਾਦ। ਸੋ ਆਪਾਂ ਦੁਬਾਰਾ ਫਿਰ 13 ਫਰਵਰੀ ਤੋਂ ਸਾਡੇ ਸੂਝਵਾਨ ਆਗੂ ਸਾਹਿਬਾਨਾਂ ਨੇ ਪੂਰੇ ਭਾਰਤ ਦੀਆਂ ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਤੇ ਦਿੱਲੀ ਕੂਚ ਦਾ ਨਾਅਰਾ ਮਾਰਿਆ।
ਹੋਰ ਆ ਗਏ। ਸਾਰੀਆਂ ਮਗਰ।
ਆਪਾਂ ਵੱਡੀ ਗਿਣਤੀ ਦੇ ਵਿੱਚ ਦਿੱਲੀ ਨੂੰ ਤੁਰੇ ਸਾਂ, ਪਰ ਮੋਦੀ ਦੀ ਨਲਾਇਕ ਸਰਕਾਰ ਨੇ, ਹਰਿਆਣੇ ਦੀ ਨਲਾਇਕ ਸਰਕਾਰ ਨੇ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਪੱਥਰ ਦੀਆਂ ਕੰਧਾਂ ਕਰਕੇ, ਕੰਡਿਆਲੀ ਤਾਰ ਲਾ ਕੇ, ਕਰੰਟ ਛੱਡ ਕੇ ਤਾਰਾਂ ਦੇ ਵਿੱਚ, ਟੋਪੀ ਵਾਲੇ ਕਿੱਲ ਗੱਡ ਕੇ ਸਾਡੇ ਨਾਲ ਵੱਖਵਾਦੀ ਵਾਲਾ ਵਤੀਰਾ ਜਿਹੜਾ ਉਹ ਵਿਖਾਇਆ, ਸਾਨੂੰ ਬਾਰਡਰਾਂ ਤੇ ਰੋਕਿਆ। ਇੱਕ ਸਾਲ ਦੇ ਕਰੀਬ ਤੁਸੀਂ ਧੁੱਪਾਂ ਛਾਵਾਂ ਦੇ ਵਿੱਚ, ਹਨੇਰੀਆਂ ਝੱਖੜਾਂ ਦੇ ਵਿੱਚ ਉਹਨਾਂ ਬਾਰਡਰਾਂ ਦੇ ਉੱਤੇ ਬੈਠੇ ਜੇ। ਅਜੇ ਤਿੱਕਰਾਂ ਇਹ ਮੋਦੀ ਸਰਕਾਰ ਤੁਹਾਡੇ ਵੱਲ ਪਿੱਠ ਕਰਕੇ ਬੈਠੀ ਆ ਔਰ ਕਾਰਪੋਰੇਟ ਪੱਖੀ ਜਿਹੜੀਆਂ ਉਹ ਨੀਤੀਆਂ ਅਪਣਾ ਰਹੀ ਆ। ਆਪਾਂ ਗੱਡੀ ਤੇ ਸਪੀਕਰ ਲਾ ਕੇ ਆ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਅਨਾਊਂਸਮੈਂਟਾਂ ਕਰਦੇ ਆਏ ਆ ਕਿ ਇਹਦੀਆਂ ਜਿਹੜੀਆਂ ਨੀਤੀ ਪਾਲਿਸੀ ਆ ਮੋਦੀ ਸਰਕਾਰ ਦੀ, ਉਹ ਆਮ ਲੋਕ ਪੱਖੀ ਨਹੀਂ ਗੀ, ਉਹ ਕਾਰਪੋਰੇਟ ਪੱਖੀ ਨੀਤੀ ਆ। ਕਿਉਂਕਿ ਤੁਸੀਂ ਵੇਖਿਆ, ਜਿੱਥੇ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣਾ ਚਾਹੁੰਦੀ ਆ, ਉੱਥੇ ਮਜ਼ਦੂਰਾਂ ਦੀਆਂ ਦੁਕਾਨਾਂ ਵੀ ਖੋਹਣਾ ਚਾਹੁੰਦੀ ਆ, ਇਹ ਰੇਹੜੀ ਫੜ੍ਹੀ ਵੀ ਤੋੜਨਾ ਚਾਹੁੰਦੀ ਆ। ਇਹ ਹਰ ਇੱਕ ਛੋਟੇ ਕਾਰੋਬਾਰ ਵਾਲੇ ਵੀਰ ਦਾ ਇਹ ਕਾਰੋਬਾਰ ਖੋਹਣਾ ਚਾਹੁੰਦੀ ਆ। ਸੋ ਇਸ ਕਰਕੇ ਅਸੀਂ ਅਨਾਊਂਸਮੈਂਟ ਕਰਦੇ ਆ, ਅਪੀਲ ਕਰਦੇ ਆ ਹਰ ਵਰਗ ਨੂੰ ਕਿ ਜੇ ਆਪਣੇ ਪਰਿਵਾਰ ਬਚਾਉਣੇ ਆ, ਆਪਣਾ ਭਵਿੱਖ ਬਚਾਉਣਾ, ਆਪਣੀ ਰੋਜੀ ਰੋਟੀ ਬਚਾਉਣੀ ਆ, ਆਪਣੇ ਕਿੱਤੇ ਬਚਾਉਣੇ ਆ, ਤੇ ਜਿਹੜੇ ਬਾਰਡਰਾਂ ਦੇ ਉੱਤੇ ਮੋਰਚੇ ਲੱਗੇ ਆ, ਜਿਹੜੇ ਕਿਸਾਨ ਮਜ਼ਦੂਰ ਅੰਦੋਲਨ ਲੜ ਰਹੇ ਆ, ਇਹਨਾਂ ਨੂੰ ਹੋਰ ਮਜ਼ਬੂਤ ਕਰੋ। ਇਹਨਾਂ ਦੀ ਮਜ਼ਬੂਤੀ ਵਾਸਤੇ ਹਰ ਵਰਗ ਦਾ ਯੋਗਦਾਨ ਹੋਣਾ ਉਹ ਬਹੁਤ ਜ਼ਰੂਰੀ ਆ। ਸੋ ਆਪਾਂ ਚੜ੍ਹਦੀ ਕਲਾ ਦੇ ਨਾਲ ਇਹ ਜਿਹੜੇ ਮੋਰਚੇ ਲੱਗੇ ਆ, ਇਹਨਾਂ ਨੂੰ ਮਜ਼ਬੂਤ ਕਰਨਾ ਤੇ ਆਪਣਾ ਕਾਰੋਬਾਰ ਬਚਾਉਣਾ। ਸੋ ਇੰਨਾ ਕੁਝ ਕਹਿੰਦਾ ਹੋਇਆ, ਕਿਉਂਕਿ ਸਮਾਂ ਬਹੁਤ ਸੀਮਤ ਹੈ ਤੇ ਸਾਰੇ ਆਗੂ ਸਾਹਿਬਾਨਾਂ ਨੇ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਕਰਨੀ ਆ, ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇਹ ਸਨ ਜ਼ੋਨ ਪ੍ਰਧਾਨ ਮੱਲਾਂਵਾਲਾ ਰਛਪਾਲ ਸਿੰਘ ਜੀ ਗੱਟਾ ਬਾਦਸ਼ਾਹ।
ਆਗੂਆਂ ਦੇ, ਮੌਲਾਂ ਦੇ ਤੇ ਸੈਲੋ ਦੇ ਜਾਣ ਦੇ ਸੱਦੇ ਸੀਗੇ ਔਰ ਇੱਕ ਫੋਰਮ ਵੱਲੋਂ ਅੱਜ ਟਰੈਕਟਰ ਮਾਰਚ ਸੀ ਪੂਰੇ ਭਾਰਤ ਦੇ ਵਿੱਚ। ਸੋ ਉਹਨਾਂ ਫੋਰਮਾਂ ਦੀ ਕਾਲ ਨੂੰ ਲਾਗੂ ਕਰਦਿਆਂ ਹੋਇਆਂ, ਜਿੱਥੇ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਯੋਧੇ ਬਹੁਤ ਵੱਡੀ ਤਾਦਾਦ ਦੇ ਵਿੱਚ ਸੈਂਕੜੇ ਥਾਵਾਂ ਤੇ ਇਕੱਠੇ ਹੋਏ ਆ, ਉੱਥੇ ਰਾਣਾ ਸੋਢੀ ਜੀ ਦੀ ਰਿਹਾਇਸ਼ ਤੇ ਫਿਰੋਜ਼ਪੁਰ ਵਿਖੇ ਆ ਨਿਗਾਹ ਮਾਰ ਲਓ ਮਗਰ ਵੀ ਕਿੱਡੀ ਵੱਡੀ ਚੜ੍ਹਦੀ ਕਲਾ ਦੇ ਨਾਲ ਹਜ਼ਾਰਾਂ ਟਰੈਕਟਰਾਂ ਦੇ ਕਾਫਲੇ ਲੈ ਕੇ ਆਏ ਹੋਏ ਆ। ਉਹਨਾਂ ਦੇ ਘਰ ਦੇ ਅੱਗੇ, ਬੂਹੇ ਅੱਗੇ ਖੜੇ ਆ। ਅਸੀਂ ਕਹਿੰਦੇ ਆ ਵੀ ਸਾਡਾ ਤੁਹਾਡੇ ਨਾਲ ਕੋਈ ਵੈਰ ਵਿਰੋਧ ਨਹੀਂ, ਪਰ ਤੁਸੀਂ ਕਿਸਾਨ ਦੇ ਪੁੱਤ ਹੋ ਕੇ ਕਿਸਾਨੀ ਦੀ ਗੱਲ ਨਾ ਕਰੋ ਆਪਣੇ ਆਕਾਵਾਂ ਨਾਲ ਜਾ ਕੇ, ਇਹ ਸਾਨੂੰ ਗੱਲ ਰੜਕਦੀ ਰਹੂਗੀ। ਅਸੀਂ ਐਮਐਸਪੀ ਗਰੰਟਡ ਦਾ ਕਾਨੂੰਨ ਵੀ ਬਣਾਉਣਾ, 200 ਦਿਨ ਮਨਰੇਗਾ ਤੇ 700 ਦਿਹਾੜੀ ਵੀ ਲੈਣੀ, ਇਹ 10,000 ਰੁਪਇਆ ਪੈਨਸ਼ਨ ਕਿਸਾਨਾਂ ਮਜ਼ਦੂਰਾਂ ਦੀ ਕਾਨੂੰਨਨ ਬਣਦੀ ਆ ਬੁਢੇਪੇ ਦੀ, ਉਹ ਲੈਣੀ। 2023 ਐਕਟ ਤੁਸੀਂ ਧੱਕੇ ਨਾਲ ਥੋਪ ਰਹੇ ਜੀ, ਉਹ ਰੱਦ ਕਰਵਾਉਣਾ ਔਰ ਪੰਜਵੀਂ ਸੂਚੀ ਆਦਿਵਾਸੀਆਂ ਦੀ, ਉਹਦੇ ਤਹਿਤ ਉਹਨਾਂ ਦਾ ਜਲ ਜੰਗਲ, ਉਹਨਾਂ ਦਾ ਜੀਵਨ ਬਚਾਉਣਾ ਵਾ। ਸੋ ਇਹ ਸਾਰਾ ਕੁਝ ਲੈਣ ਵਾਸਤੇ ਔਰ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਲਗਾਤਾਰ ਚੱਲ ਰਿਹਾ, 12 ਮਹੀਨਿਆਂ ਦੇ ਕਰੀਬ ਹੋ ਚੱਲਿਆ ਸਮਾਂ ਮੋਰਚਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਖੂਬਸੂਰਤੀ ਨਾਲ ਸਾਹਮਣੇ ਆਊਗਾ। ਸਾਰੇ ਪੰਜਾਬ ਨੂੰ, ਸਾਰੇ ਦੇਸ਼ ਨੂੰ ਅਪੀਲ ਆ, ਆਓ ਏਕੇ ਤੇ ਸੰਘਰਸ਼ ਦੇ ਬਲਬੂਤੇ ਤੇ ਆਪਣੇ ਹੱਕ ਹਾਸਲ ਕਰੀਏ, ਸਾਡਾ ਹੱਕ ਲੈ ਕੇ ਰਵਾਂਗੇ। ਸੋ ਇਹਦੇ ਤੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਸੰਗਠਿਤ ਕਰਕੇ ਚੜ੍ਹਦੀ ਕਲਾ ਦੇ ਨਾਲ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਕਾਫਲੇ ਬਣਾ ਕੇ ਲੜਾਈ ਦੇ ਮੈਦਾਨ ਦੇ ਵਿੱਚ ਆਵਾਂਗੇ। ਪੂਰੇ ਪੰਜਾਬ ਦੇ ਵਿੱਚ ਹਰੇਕ ਜਥੇਬੰਦੀ ਵੱਲੋਂ ਜਿੰਨਾ ਯੋਗਦਾਨ ਪਾਇਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿੰਨਾ ਯੋਗਦਾਨ ਪਾਇਆ, ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹ ਰਾਣੇ ਸੋਢੀ ਦੇ ਕੰਨਾਂ ਤੱਕ ਨਹੀਂ ਪਹੁੰਚੀ। ਇੱਕ ਨਾ ਬਹਿ ਜਾਓ 2 ਕੁ ਮਿੰਟ, ਸਿਰਫ ਆਪਾਂ ਮਿੰਟ 5 ਹੀ ਲਾਉਣੇ ਤੇ ਉਸ ਤੋਂ ਬਾਅਦ ਛੁੱਟੀ ਕਰ ਦੇਣੀ। ਇੰਨਾ ਸਫ਼ਰ ਚੱਲ ਕੇ ਆਏ, ਭੱਕੇ ਆਏ ਆ ਤੇ ਵੱਜਦੇ ਆਏ, ਤੇ ਹੁਣ 2 ਮਿੰਟ ਆਰਾਮ ਨਾਲ ਬਹਿ ਜਾਓ, ਸਿਰਫ ਬੈਠ ਜਾਓ 5 ਮਿੰਟ। ਆਪਾਂ 2 ਕੁ ਮਿੰਟ ਇਹਦਾ ਪਿੱਟ ਸਿਆਪਾ ਕਰਦੇ ਆ। ਇਹਦੇ ਬੂਹੇ ਅੱਗੇ ਆਏ ਆ ਤੇ ਇਹਨੂੰ ਸੁਣਾਏ ਤੋਂ ਕੁਛ ਤੋਂ ਬਿਨਾਂ ਹੀ ਚਲੇ ਜਾਈਏ, ਇਹ ਕਿਵੇਂ ਹੋ ਸਕਦਾ ਹੈ? ਇਹਨੂੰ ਪਤਾ ਲੱਗੇ ਵੀ ਠੀਕ ਆ, ਕੋਈ ਜਥੇਬੰਦੀ ਆਈ ਸੀ ਮੇਰੇ ਬੂਹੇ ਅੱਗੇ, ਇਹਦੇ ਵੀ ਸੀਸੀਟੀਵੀ ਕੈਮਰੇ ਲੱਗੇ ਆ, ਭਾਵੇਂ ਹੁਣ ਨਹੀਂ ਤੇ ਬਾਅਦ ਚ ਵੇਖੂਗਾ ਤਾਂ ਹੈ ਨਾ ਵੀ ਇਹ ਫੌਜਾਂ ਆਈਆਂ ਸੀ, ਕਿਹੜੀਆਂ ਫੌਜਾਂ ਆਣ ਕੇ ਇੱਥੇ ਨਾਅਰੇਬਾਜ਼ੀ ਕਰ ਗਈਆਂ। ਇਹਨੇ ਵੀ ਦੇਖੋ ਲਿਖਿਆ ਕਿਸਾਨ ਮੋਰਚਾ ਬੀਜੇਪੀ। ਇਹ ਕਿਸਾਨ ਮੋਰਚਾ ਲਿਖਿਆ, ਕਿਸਾਨ ਤਾਂ ਨਹੀਂ ਨਾ ਬਣ ਗਿਆ, ਇਹਦਾ ਪੱਗਾਂ 'ਚ ਸਿਰ ਫਸਾਏ ਨੇ। ਇਹ ਸਿਰ ਫਸਾਇਆ ਪੱਗ ਦੇ ਵਿੱਚ ਤੇ ਉਹ ਗੱਲ ਸਿੰਘ ਦਾ ਨਹੀਂ ਨਾ ਬਣ ਜਾਣਾ। 93% ਤੁਹਾਡੀਆਂ ਕੁਰਬਾਨੀਆਂ, 93% ਆਪਣੇ ਬਜ਼ੁਰਗਾਂ ਦੀਆਂ, ਬਾਪੂਆਂ ਦੀਆਂ। ਤੇ ਇਹ 7% ਵਾਲੇ ਜਿਹੜੇ ਆ, ਇਹ ਕਬਜ਼ਾ ਕਰਕੇ ਬੈਠੇ ਆ। ਇਹ ਕੀ ਕਹਿੰਦੇ ਆ ਵੀ ਅਸੀਂ ਆਪਦਾ ਰਾਜ ਚਲਾਉਣਾ, ਦੇਸ਼ ਤੇ ਸਾਡਾ ਰਾਜ ਚੱਲੇਗਾ। ਚੱਲ ਜਾਊਗਾ ਇਹਨਾਂ ਦਾ ਰਾਜ 7% ਵਾਲਿਆਂ ਦਾ? ਤੇ 93% ਵਾਲਿਆਂ ਨੂੰ ਉਦਣ ਵੀ ਕਿਹਾ ਸੀਗਾ ਉਦੋਂ ਦੀ ਹਕੂਮਤ ਨੇ ਵੀ ਤੁਸੀਂ ਕਹੋ ਤੇ ਆਪਦਾ ਵੱਖਰਾ ਰਾਜ ਲੈ ਲਓ, ਵੱਖਰਾ ਭਾਗ ਲੈ ਲਓ।
ਤੇ ਸਾਡੇ ਬਾਪੂਆਂ ਨੇ ਉਦਣ ਵੀ ਕਿਹਾ ਸੀ, ਅਸੀਂ ਨਹੀਂ, ਅਸੀਂ ਇਕੱਠੇ ਰਹਾਂਗੇ, ਸਾਡਾ ਕੋਈ ਫਰਕ ਨਹੀਂ, ਸਾਡੀ ਭਾਈਚਾਰਕ ਸਾਂਝ ਏ, ਅਸੀਂ ਆਪਦੀ ਭਾਈਚਾਰਕ ਸਾਂਝ ਨਾਲ ਰਵਾਂਗੇ। ਅਸੀਂ ਉਦਣ, ਅੱਜ ਇਹ ਸਾਨੂੰ ਖਾਲਿਸਤਾਨੀ, ਮਾਓਵਾਦੀ ਕਈ ਕੁਝ ਬੋਲਦੇ ਨੇ। ਜੇ ਉਹ ਲੈਣਾ ਹੁੰਦਾ ਤਾਂ ਤੁਹਾਨੂੰ ਤਾਂ ਥਾਲੀ 'ਚ ਪਰੋਸਿਆ ਮਿਲਦਾ ਸੀ। ਜਦੋਂ ਦਸਵੇਂ ਗੁਰੂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਧਰ ਘੱਲਿਆ ਸੀ, ਉਹਨਾਂ ਨੂੰ ਕੋਈ ਬਹੁਤ ਵੱਡੀ ਫੌਜ ਜਾਂ ਲਾਬ ਲਸ਼ਕਰ ਨਾਲ ਦੇ ਕੇ ਨਹੀਂ ਸੀ ਘੱਲਿਆ। ਬਸ ਕੱਲੇ ਹੀ ਤੁਰੇ ਸੀ ਤੇ ਪ੍ਰਚਾਰ ਲੈ ਕੇ ਤੁਰੇ ਸੀ। ਉਹ ਪ੍ਰਚਾਰ ਦੇ ਨਾਲ ਸੰਗਤਾਂ ਇੰਨੀਆਂ ਇਕੱਠੀਆਂ ਹੋ ਗਈਆਂ, ਉਹ ਕਾਫਲੇ ਬਣ ਗਏ, ਉਹ ਹੀਰਾਂ ਬਣ ਗਈਆਂ, ਉਹ ਜੰਗਾਂ ਲੜਨ ਲਈ ਯੋਧੇ ਬਣ ਗਏ। ਉਹ ਬਣੇ ਕਿਹੜੇ ਸੀ? ਜਿਹੜੇ ਸੂਰਮੇ ਤੁਹਾਡੇ ਵਰਗੇ ਘਰਾਂ ਚੋਂ ਉੱਠ ਕੇ ਆਏ ਸੀ। ਉਦੋਂ ਵੀ ਬਹੁਤ ਘਰਾਂ ਰਜਾਈਆਂ 'ਚ ਬੈਠੇ, ਮੋਬਾਈਲਾਂ ਰਾਹੀਂ ਬੈਠੇ, ਬਹੁਤ ਕੁਝ ਵੇਖਦੇ ਰਹੇ, ਅੱਜ ਵੀ ਵੇਖਦੇ ਰਹਿਣਗੇ। ਇਹ ਅੱਜ ਦਾ ਵੀ ਜਿਹੜਾ ਤੁਹਾਡਾ ਅਤੇ
ਟਰੈਕਟਰਾਂ ਵਾਲੇ ਬੰਨੇ ਆ ਗਏ ਆਪਾਂ। ਆਪਾਂ ਸ਼ਹਿਰ ਚੋਂ ਆ ਗਏ ਆ ਬਾਹਰ ਤੇ ਅੱਜ ਦਾ ਵਲੌਗ ਕਰਦੇ ਆ ਇੱਥੇ ਖਤਮ। ਉਮੀਦ ਆ ਵਲੌਗ ਲੱਗਾ ਹੋਊ ਵਧੀਆ। ਜੇ ਵਧੀਆ ਲੱਗਾ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।